में जाने के लिए आए हैं। हमें बहुत खुशी है। हम सुबह से यहाँ आए हुए हैं। हमारे दिल में बहुत चाहत है, खुशियाँ हैं, खुशी का माहौल बना हुआ है हमारे यहाँ। तो आप सभी देख रहे होंगे कि जहाँ सभी कितने खुश हैं, दिल में इतना उत्साह है कि देखने के लिए बनता है। गुरु रविदास महाराज की जय।
बनारस क्या करना चाहते थे आप? क्या क्यों जाना चाहते थे?
कमलजीत। हम बनारस में अपने गुरु के दर्शन करने के लिए जा रहे थे।
क्या नाम है आपका?
कमलजीत।
ਕੀ ਨਾਮ ਤੁਹਾਡਾ ਤੇ ਕੀ ਕਰਨ ਆਏ ਹੋ ਅੱਜ?
ਮੇਰਾ ਨਾਮ ਰੋਸ਼ਨ ਲਾਲ ਦੁੱਗਲ ਹੈ ਜੀ। ਮੈਂ ਜਲੰਧਰ ਸ਼ਹਿਰ ਦਾ ਰਹਿਣ ਵਾਲਾ ਹਾਂ। ਮੈਂ ਬਨਾਰਸ ਜਾਣ ਵਾਸਤੇ ਮੇਰੇ ਕਾਫੀ ਸਾਲਾਂ ਤੋਂ ਚਾਅ ਸੀਗਾ। ਅੱਜ ਉਹ ਮੈਂ ਚਾਅ ਪੂਰਾ ਕਰਨ ਵਾਸਤੇ ਆਪਣੇ ਗੁਰੂ ਘਰ ਦੇ ਬਨਾਰਸ, ਜਿੱਥੇ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਨ ਹੋਇਆ ਹੈਗਾ ਜੀ, ਉੱਥੇ ਅਸੀਂ ਗੁਰੂ ਰਵਿਦਾਸ ਮਹਾਰਾਜ ਦਾ ਬਰਥਡੇ ਮਨਾਉਣ ਜਾ ਰਹੇ ਹਾਂ। ਮੇਰਾ ਬਹੁਤ ਚਿਰ ਤੋਂ ਉਤਸ਼ਾਹ ਸੀਗਾ ਕਿ ਅਸੀਂ ਆਪਣੇ ਗੁਰੂ ਦੇ ਦਰਸ਼ਨ ਕਰਕੇ ਆਪਣੇ ਦੇਸ਼ ਵਾਪਸ ਆਈਏ।
ਬਾਬਾ ਜੀ ਬਹੁਤ ਦੇਰ ਦੇ ਆਏ ਹੋਏ ਜੀ।
ਸੱਤਿਆ ਦੇਵੀ ਮੇਰਾ ਨਾਂ ਆ, ਰੰਧਾਵਾ ਮਸੰਦਾਂ ਤੋਂ ਆ। ਤੇ ਅਸੀਂ ਬਹੁਤ ਚਿਰ ਦੇ ਸੋਚਦੇ ਸੀ ਵੀ ਮਹਾਰਾਜ ਦੇ ਜਨਮ ਸਥਾਨ ਤੇ ਜਾਣਾ ਆ। ਸਾਡੀ ਰੱਬ ਨੇ ਆਸ ਪੂਰੀ ਕੀਤੀ। ਮੈਨੂੰ ਪੋਤੀ ਰੱਬ ਨੇ ਦਿੱਤੀਆਂ, ਦੋਨੇ ਪੋਤੀਆਂ ਦਿੱਤੀਆਂ, ਤਾਂ ਮੈਂ ਪੋਤੀ ਦਾ ਮੱਥਾ ਟਿਕਾਉਣ ਚੱਲੀ ਆ। ਮਹਾਰਾਜ ਮੇਰੀ ਵੀ ਅੱਗੋਂ ਤੋਂ ਵੀ ਆਸ ਪੂਰੀ ਕਰੇ, ਮੈਂ ਹੋਰ ਵੀ ਲੈ ਕੇ ਸੰਗਤ ਜਾਵਾਂ ਮਹਾਰਾਜ ਦੇ।
ਤੁਸੀਂ ਕਿੱਥੋਂ ਆ ਰਹੇ ਹੋ ਜੀ?
ਅਸੀਂ ਨੂੰ ਆਏ ਆ ਨਿਊਯਾਰਕ, USA, New York ਤੋਂ ਆਏ ਆ ਜੀ, ਤੇ ਸਾਨੂੰ ਬਹੁਤ ਖੁਸ਼ੀ ਆ ਜਾਣ ਦੀ। Begumpura.
ਭਗਵਾਨ ਮਹਾਰਾਜ ਕੀ ਜੈ।